ਕੀ ਤੁਸੀਂ ਟਰਸਟ ਜਾਣੀ ਕਿ ਵਿਸ਼ਵਾਸ ਦੀ ਤਾਕਤ ਨੂੰ ਜਾਣਦੇ ਹੋ? ਤੁਸੀਂ ਇਹ ਜ਼ਰੂਰ ਸੁਣਿਆ ਹੋਵੇਗਾ ਕਿ ਪੈਸਾ ਸਭ ਕੁਝ ਨਹੀਂ ਖਰੀਦ ਸਕਦਾ, ਭਰੋਸਾ ਉਹਨਾਂ ਵਿੱਚੋਂ ਹੀ ਇੱਕ ਹੈ। ਅਸੀਂ ਭਰੋਸੇ ਨੂੰ ਸੁਪਰਮਾਰਕੀਟ ਵਿੱਚੋਂ ਨਹੀਂ ਖਰੀਦ ਸਕਦੇ। ਕੁਝ ਅਜਿਹੇ ਐਲੀਮੈਂਟ ਸੋਰਸ ਹਨ ਜੋ ਸਾਡੀ ਦੁਨੀਆ ਨੂੰ ਪਕੜ ਕੇ ਰੱਖਦੇ ਹਨ ਅਤੇ ਉਹ ਜੋ ਸਮਾਜ ਨੂੰ ਗੂੰਦ ਦੀ ਤਰ੍ਹਾਂ ਜੋੜੀ ਰੱਖਦਾ ਹੈ, ਉਹ ਹੈ ਭਰੋਸਾ। ਇਹ ਲੋਕਾਂ ਨੂੰ ਅਲਾਉ ਕਰਦਾ ਹੈ ਕਿ ਉਹ ਇਕੱਠੇ ਰਹਿ ਸਕਣ ਅਤੇ ਕੰਮ ਕਰ ਸਕਣ, ਸੁਰੱਖਿਅਤ ਮਹਿਸੂਸ ਕਰਨ ਅਤੇ ਗਰੁੱਪੀ ਹੋ ਕੇ ਰਹਿਣ। ਇੱਕ ਲੀਡਰ 'ਤੇ ਟਰਸਟ ਹੋਣ ਨਾਲ ਹੀ ਆਰਗੇਨਾਈਜੇਸ਼ਨ ਅਤੇ ਕਮਿਊਨਿਟੀਜ਼ ਬਣਦੀਆਂ ਹਨ, ਜਦੋਂ ਕਿ ਭਰੋਸਾ ਨਾ ਹੋਣ 'ਤੇ ਗਰੁੱਪਸ ਟੁੱਟਦੇ ਹਨ ਅਤੇ ਲੜਾਈਆਂ ਹੁੰਦੀਆਂ ਹਨ। ਇਸ ਲਈ ਸਾਡਾ ਆਪਣੇ ਨੇਤਾਵਾਂ, ਪਰਿਵਾਰ ਵਾਲਿਆਂ ਤੇ ਦੋਸਤਾਂ ਅਤੇ ਨਾਲ ਕੰਮ ਕਰਨ ਵਾਲਿਆਂ 'ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ। ਟਰਸਟ ਨੂੰ ਡਿਫਾਈਨ ਕਰਨਾ ਮੁਸ਼ਕਲ ਹੈ, ਪਰ ਸਾਨੂੰ ਇਹ ਉਦੋਂ ਪਤਾ ਚੱਲਦਾ ਹੈ ਜਦੋਂ ਇਹ ਖੋ ਜਾਂਦਾ ਹੈ। ਜਦੋਂ ਅਜਿਹਾ ਹੁੰਦਾ ਹੈ ਤਾਂ ਅਸੀਂ ਆਪਣੀ ਐਨਰਜੀ ਅਤੇ ਸਾਥ ਘੱਟ ਲੈਂਦੇ ਹਾਂ। ਅਸੀਂ ਇੱਕ ਅੰਦਰੂਨੀ ਹੜਤਾਲ 'ਤੇ ਚਲੇ ਜਾਂਦੇ ਹਾਂ ਅਤੇ ਉਸ ਇਨਸਾਨ ਦੇ ਲਈ ਸਹਾਨੁਭੂਤੀ ਨਹੀਂ ਰੱਖਣਾ ਚਾਹੁੰਦੇ ਜਿਸ ਨੇ ਸਾਨੂੰ ਦੁੱਖ ਪਹੁੰਚਾਇਆ ਹੈ ਜਾਂ ਸਾਡੇ ਨਾਲ ਬੁਰਾ ਵਰਤਾਵ ਕੀਤਾ ਹੈ। ਹੋ ਸਕਦਾ ਹੈ ਇਹ ਬਾਹਰ ਤੋਂ ਦਿਖਾਈ ਨਾ ਦੇਵੇ, ਪਰ ਅਸੀਂ ਇਹ ਉਸ ਇਨਸਾਨ ਨੂੰ ਨਹੀਂ ਦੱਸਣਾ ਚਾਹੁੰਦੇ ਕਿ ਅਸੀਂ ਉਦਾਸ ਹਾਂ ਅਤੇ ਸਾਡੇ ਲਈ ਇਹ ਬਹੁਤ ਜ਼ਰੂਰੀ ਹੈ। ਇਸੇ ਕਾਰਨ ਅਸੀਂ ਪਿੱਛੇ ਹਟ ਜਾਂਦੇ ਹਾਂ ਅਤੇ ਖੁਦ ਉਹਨਾਂ ਦੀ ਦੁਨੀਆ ਦਾ ਹਿੱਸਾ ਨਹੀਂ ਬਣਦੇ। ਭਰੋਸਾ ਖੋ ਗਿਆ ਹੈ, ਇਹ ਗੱਲ ਛੁਪੀ ਰਹਿੰਦੀ ਹੈ ਕਿਉਂਕਿ ਅਸੀਂ ਅਜਿਹਾ ਦਿਖਾਉਂਦੇ ਨਹੀਂ ਹਾਂ ਅਤੇ ਜਿਨ੍ਹਾਂ ਨੇ ਸਾਡਾ ਭਰੋਸਾ ਖੋਇਆ ਹੈ ਉਸ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਹੈ। ਜੇਕਰ ਅਸੀਂ ਪੋਜ਼ੀਟਿਵ ਸਾਈਡ ਦੇਖੀਏ ਤਾਂ ਭਰੋਸਾ ਲੋਕਾਂ ਨੂੰ ਰਿਸ਼ਤੇ ਅਤੇ ਗਰੁੱਪ ਦਾ ਹਿੱਸਾ ਬਣਨ ਦੇ ਲਈ ਉਕਸਾਉਂਦਾ ਹੈ। ਜਦੋਂ ਭਰੋਸਾ ਸਹੀ ਜਗ੍ਹਾ 'ਤੇ ਹੁੰਦਾ ਹੈ ਤਾਂ ਅਸੀਂ ਦਿਲ ਤੋਂ ਉਹ ਕਰਦੇ ਹਾਂ ਜਿਸ ਦੀ ਜ਼ਰੂਰਤ ਹੁੰਦੀ ਹੈ, ਨਾ ਸਿਰਫ ਆਪਣੀ ਪ੍ਰੈਜ਼ੈਂਸ ਤੋਂ ਬਲਕਿ ਆਪਣੀ ਡੈਡੀਕੇਸ਼ਨ, ਐਨਰਜੀ, ਟੈਲੈਂਟ ਅਤੇ ਹੋਨੈਸਟ ਥਾਟਸ ਨੂੰ ਸ਼ੇਅਰ ਕਰਕੇ ਕਿ ਰਿਲੇਸ਼ਨਸ਼ਿਪ ਅਤੇ ਗਰੁੱਪ ਕਿਹੋ ਜਿਹਾ ਕੰਮ ਕਰ ਰਿਹਾ ਹੈ। ਨੁਕਸਾਨ ਹੋਣ ਦੇ ਡਰ ਤੋਂ ਸੁਰੱਖਿਅਤ ਮਹਿਸੂਸ ਕਰਨਾ ਹੀ ਭਰੋਸਾ ਹੈ। ਜਦੋਂ ਭਰੋਸਾ ਹੁੰਦਾ ਹੈ ਤਾਂ ਸਭ ਵਧੀਆ ਹੁੰਦਾ ਹੈ, ਵਰਨਾ ਇਸ ਤੋਂ ਬਿਨਾਂ ਰਿਸ਼ਤੇ ਖਤਰੇ ਵਿੱਚ ਹੁੰਦੇ ਹਨ। ਜੇਕਰ ਕਿਸੇ ਰਿਲੇਸ਼ਨਸ਼ਿਪ ਜਾਂ ਆਰਗੇਨਾਈਜੇਸ਼ਨ ਵਿੱਚ ਭਰੋਸਾ ਘੱਟ ਹੁੰਦਾ ਹੈ ਤਾਂ ਲੋਕ ਆਪਣੀ ਭਾਗੀਦਾਰੀ ਘੱਟ ਕਰ ਲੈਂਦੇ ਹਨ। ਪਰ ਜਦੋਂ ਭਰੋਸਾ ਜ਼ਿਆਦਾ ਹੁੰਦਾ ਹੈ ਤਾਂ ਲੋਕ ਜ਼ਿਆਦਾ ਦਿੰਦੇ ਹਨ। ਲੋਕ ਭਰੋਸਾ ਨਾ ਹੋਣ ਨੂੰ ਸ਼ੇਅਰ ਕਰਨਾ ਸਹੀ ਨਹੀਂ ਸਮਝਦੇ। ਇਸ ਲਈ ਕਿਸੇ ਲੀਡਰ ਨੂੰ ਇਹ ਸਮਝਣ ਵਿੱਚ ਦੇਰ ਲੱਗ ਸਕਦੀ ਹੈ ਕਿ ਉਹਨਾਂ ਨੇ ਕਿਸੇ ਇਨਸਾਨ ਦਾ ਭਰੋਸਾ ਖੋ ਦਿੱਤਾ ਹੈ। ਭਰੋਸੇ ਦੇ ਛੁਪਿਆ ਹੋਣਾ ਜਾਂ ਸ਼ੇਅਰ ਨਾ ਕਰਨਾ ਕਿਸੇ ਵੀ ਟੀਮ, ਆਰਗੇਨਾਈਜੇਸ਼ਨ ਜਾਂ ਰਿਲੇਸ਼ਨਸ਼ਿਪ ਲਈ ਪ੍ਰੋਬਲਮ ਖੜ੍ਹੀ ਕਰ ਸਕਦਾ ਹੈ।
ਤੁਸੀਂ ਅਜਿਹੀ ਚੀਜ਼ ਨੂੰ ਠੀਕ ਕਿਵੇਂ ਕਰੋਗੇ ਜਿਸ ਨੂੰ ਐਕਸਪ੍ਰੈਸ ਜਾਂ ਸ਼ੇਅਰ ਨਾ ਕੀਤਾ ਜਾਵੇ? ਤੁਹਾਨੂੰ ਇਹ ਪਤਾ ਵੀ ਕਿਵੇਂ ਚੱਲੇਗਾ ਕਿ ਭਰੋਸਾ ਖੋ ਗਿਆ ਹੈ? ਅਸਲ ਵਿੱਚ ਥੋੜ੍ਹਾ ਜਿਹਾ ਭਰੋਸਾ ਤਾਂ ਹੋਣਾ ਹੀ ਚਾਹੀਦਾ ਹੈ ਤਾਂ ਕਿ ਉਸ ਦੀ ਕਮੀ ਨੂੰ ਡਿਸਕਸ ਕੀਤਾ ਜਾ ਸਕੇ ਅਤੇ ਉਸ ਨੂੰ ਦੁਬਾਰਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਸਕੇ, ਕਿਉਂਕਿ ਜੇ ਭਰੋਸੇ ਦੇ ਖੋਣ 'ਤੇ ਧਿਆਨ ਨਾ ਦਿੱਤਾ ਜਾਵੇ ਤਾਂ ਰਿਸ਼ਤਿਆਂ ਵਿੱਚ ਹੋਰ ਵੀ ਦੂਰੀਆਂ ਆਉਂਦੀਆਂ ਜਾਣਗੀਆਂ। ਟਰੱਸਟ ਅਕਸਰ ਲੀਡਰਸ਼ਿਪ ਅਤੇ ਪਾਵਰ ਨਾਲ ਜੁੜਿਆ ਹੋਇਆ ਹੁੰਦਾ ਹੈ, ਪਰ ਇਹ ਦਿੱਤਾ ਨਹੀਂ ਜਾਂਦਾ। ਅਸਰਦਾਰ ਬਣਨ ਦੇ ਲਈ ਇੱਕ ਲੀਡਰ ਨੂੰ ਭਰੋਸਾ ਕਮਾਉਣਾ ਪੈਂਦਾ ਹੈ। ਕੋਈ ਵੀ ਸਫਲ ਰਿਸ਼ਤਾ, ਚਾਹੇ ਉਹ ਲੀਡਰਸ ਦਾ ਫਾਲੋਅਰਸ ਨਾਲ ਹੋਵੇ, ਕੋਚ ਦਾ ਸਟੂਡੈਂਟਸ ਨਾਲ ਜਾਂ ਪਤੀ ਪਤਨੀ, ਭਾਈ ਭੈਣ ਜਾਂ ਦੋਸਤਾਂ ਦੇ ਵਿੱਚ ਦਾ ਰਿਸ਼ਤਾ ਹੋਵੇ, ਇਹ ਸਭ ਭਰੋਸੇ 'ਤੇ ਟਿਕਿਆ ਹੁੰਦਾ ਹੈ ਜਿਸ ਨੂੰ ਕਮਾਇਆ ਜਾਂਦਾ ਹੈ। ਕਮਾਇਆ ਹੋਇਆ ਭਰੋਸਾ ਬਹੁਤ ਤੇਜ਼ੀ ਨਾਲ ਖੋ ਸਕਦਾ ਹੈ ਅਤੇ ਜਲਦੀ ਨਾਲ ਵਾਪਸ ਨਹੀਂ ਕਮਾਇਆ ਜਾ ਸਕਦਾ। ਜੇਕਰ ਇੱਕ ਟੀਮ ਅਤੇ ਰਿਲੇਸ਼ਨਸ਼ਿਪ ਦੇ ਮੈਂਬਰ ਇੱਕ ਦੂਸਰੇ ਉੱਪਰ ਭਰੋਸਾ ਖੋ ਦੇਣ ਤਾਂ ਉਸ ਨੂੰ ਵਾਪਸ ਬਣਾਉਣ ਵਿੱਚ ਬਹੁਤ ਸਾਰੀ ਮਿਹਨਤ ਲੱਗਦੀ ਹੈ। ਜਿੱਥੇ ਭਰੋਸਾ ਟੁੱਟ ਜਾਂਦਾ ਹੈ, ਉੱਥੇ ਲੋਕ ਕਿਸੇ ਰਿਸ਼ਤੇ ਵਿੱਚ ਭਰੋਸਾ ਫਿਰ ਤੋਂ ਨਹੀਂ ਕਰਦੇ, ਉਹ ਅਕਸਰ ਅੱਗੇ ਵਧ ਜਾਂਦੇ ਹਨ। 6 Building blocks of trust. ਜਦੋਂ ਭਰੋਸਾ ਵਰਕਿੰਗ ਅਤੇ ਪਰਸਨਲ ਰਿਲੇਸ਼ਨਸ਼ਿਪ ਵਿੱਚ ਇੰਨਾ ਜ਼ਰੂਰੀ ਹੈ ਤਾਂ ਅਸੀਂ ਇਸ ਦਾ ਕਿਵੇਂ ਧਿਆਨ ਰੱਖ ਸਕਦੇ ਹਾਂ, ਇਸ ਨੂੰ ਕਿਵੇਂ ਬਣਾ ਸਕਦੇ ਹਾਂ ਅਤੇ ਘੱਟ ਹੋ ਜਾਣ 'ਤੇ ਇਸ ਨੂੰ ਕਿਵੇਂ ਵਧਾ ਸਕਦੇ ਹਾਂ? ਭਰੋਸਾ ਕਿਸੇ ਵੀ ਰਿਲੇਸ਼ਨਸ਼ਿਪ ਜਾਂ ਆਰਗੇਨਾਈਜੇਸ਼ਨ ਦੀ ਕੁਝ ਕੁਆਲਿਟੀਜ਼ 'ਤੇ ਡਿਪੈਂਡ ਕਰਦਾ ਹੈ। ਪਹਿਲਾ, ਰਿਲਾਇਬਿਲਿਟੀ ਐਂਡ ਡਿਪੈਂਡੇਬਿਲਿਟੀ। ਅਜਿਹੇ ਇਨਸਾਨ ਜਾਂ ਗਰੁੱਪ ਭਰੋਸੇ ਨੂੰ ਵਧਾਉਂਦਾ ਹੈ ਜੋ ਸ਼ਬਦਾਂ ਦੇ ਲਈ ਸੱਚੇ ਹਨ ਅਤੇ ਆਪਣੇ ਵਾਅਦਿਆਂ ਨੂੰ ਪੂਰਾ ਕਰਦੇ ਹਨ। ਦੂਸਰਾ, ਟਰਾਂਸਪੇਰੈਂਸੀ। ਜਦੋਂ ਰਿਲੇਸ਼ਨਸ਼ਿਪ ਜਾਂ ਆਰਗੇਨਾਈਜੇਸ਼ਨ ਵਿੱਚ ਗੱਲਾਂ ਛੁਪਾਈਆਂ ਜਾਂਦੀਆਂ ਹਨ ਤਾਂ ਲੋਕ ਆਪਣਾ ਭਰੋਸਾ ਖੋਣ ਲੱਗਦੇ ਹਨ, ਪਰ ਜਦੋਂ ਹੋਣ ਵਾਲੇ ਕੋਈ ਵੀ ਬਦਲਾਵ ਜਾਂ ਕੋਈ ਵੀ ਜ਼ਰੂਰੀ ਜਾਣਕਾਰੀ ਨੂੰ ਜਾਣਦੇ ਹੋ ਤਾਂ ਭਰੋਸਾ ਗਹਿਰਾ ਹੁੰਦਾ ਹੈ। ਤੀਸਰਾ, ਕੰਪੀਟੈਂਸੀ। ਇਹ ਵੀ ਭਰੋਸੇ ਨੂੰ ਮਜ਼ਬੂਤ ਕਰਨ ਦਾ ਇੱਕ ਹੋਰ ਐਲੀਮੈਂਟ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਇਨਸਾਨ, ਲੀਡਰ ਜਾਂ ਆਰਗੇਨਾਈਜੇਸ਼ਨ ਉਹ ਕਰਨ ਦੇ ਲਾਇਕ ਨਹੀਂ ਹੈ ਜੋ ਉਹਨਾਂ ਨੂੰ ਕਰਨਾ ਚਾਹੀਦਾ ਹੈ, ਤਾਂ ਤੁਸੀਂ ਉਹਨਾਂ 'ਤੇ ਭਰੋਸਾ ਨਹੀਂ ਕਰ ਸਕਦੇ ਹੋ। ਇਸ ਨਾਲ ਚਾਹੇ ਕਿਸੇ ਇਨਸਾਨ ਦਾ ਦਿਲ ਸਾਫ਼ ਜਾਂ ਇਰਾਦੇ ਚੰਗੇ ਹੋਣ ਅਤੇ ਅਸੀਂ ਉਹਨਾਂ ਨੂੰ ਪਰਸਨਲੀ ਪਸੰਦ ਕਰਦੇ ਹੋਈਏ, ਪਰ ਫਿਰ ਵੀ ਉਹ ਸਾਡਾ ਭਰੋਸਾ ਨਹੀਂ ਜਿੱਤ ਸਕਦੇ ਹਨ ਜੇਕਰ ਉਹ ਆਪਣੇ ਪ੍ਰੋਮਿਸ ਕੀਤੀ ਹੋਈ ਚੀਜ਼ ਪੂਰੀ ਨਾ ਕਰਦੇ ਹੋਣ। ਸਿੰਸੀਅਰਿਟੀ, ਆਥੈਂਟਿਸਿਟੀ ਐਂਡ ਕੰਗਰੂਐਂਸੀ ਲੋਕ ਅਕਸਰ ਭਾਵ ਦਿੰਦੇ ਹਨ। ਜਦੋਂ ਕੋਈ ਕੁਝ ਅਜਿਹਾ ਬੋਲਦਾ ਹੈ ਜੋ ਉਸ ਤੋਂ ਅਲੱਗ ਹੈ ਜੋ ਉਹ ਅੰਦਰ ਤੋਂ ਮਹਿਸੂਸ ਕਰ ਰਿਹਾ ਹੈ, ਉਦੋਂ ਲੋਕ ਉਸ ਦੀਆਂ ਗੱਲਾਂ 'ਤੇ ਭਰੋਸਾ ਨਹੀਂ ਕਰਦੇ। ਜਿਵੇਂ ਕਿ ਕੁਝ ਲੋਕ ਕਹਿੰਦੇ ਹਨ ਕਿ ਉਹ ਸੁਣਨਾ ਚਾਹੁੰਦੇ ਹਨ ਪਰ ਉਹ ਬੋਲਣ ਦਾ ਮੌਕਾ ਨਹੀਂ ਦਿੰਦੇ। ਅਜਿਹਾ ਹੋਣ 'ਤੇ ਲੋਕਾਂ ਨੂੰ ਲੱਗਦਾ ਹੈ ਕਿ ਉਹ ਇਨਸਾਨ ਆਪਣੀ ਗੱਲ ਤੋਂ ਪਲਟ ਰਿਹਾ ਹੈ ਅਤੇ ਇਸ ਨਾਲ ਭਰੋਸਾ ਘੱਟ ਹੋਣ ਲੱਗਦਾ ਹੈ। ਪੰਜਵਾਂ, ਫੇਅਰਨੈਸ। ਕੁਝ ਲੋਕ ਅਜਿਹਾ ਦਿਖਾਉਂਦੇ ਹਨ ਕਿ ਦੂਸਰੇ ਇਨਸਾਨ ਦੀ ਜ਼ਰੂਰਤ ਅਤੇ ਇੱਛਾ ਜ਼ਰੂਰੀ ਨਹੀਂ ਹੈ ਅਜਿਹੇ ਰਿਸ਼ਤੇ ਵਿੱਚ ਭਰੋਸਾ ਨਹੀਂ ਵੱਧ ਸਕਦਾ ਜਿੱਥੇ ਸਭ ਕੁਝ ਇੱਕੋ ਇਨਸਾਨ ਤੇ ਟਿਕਿਆ ਹੋਇਆ ਹੋਵੇ। ਛੇਵਾਂ, ਓਪਨਨੈਸ। ਜੇਕਰ ਕੋਈ ਇਨਸਾਨ ਕਦੇ ਇਹ ਨਹੀਂ ਕਹਿੰਦਾ ਕਿ ਉਹ ਗਲਤ ਹੈ ਤੇ ਕਦੇ ਮੁਆਫੀ ਨਹੀਂ ਮੰਗਦਾ ਹੈ, ਤਾਂ ਲੋਕ ਉਸ ਨਾਲ ਆਪਣੇ ਖਿਆਲ ਸ਼ੇਅਰ ਕਰਨੇ ਕੰਫਰਟੇਬਲ ਨਹੀਂ ਸਮਝਦੇ। ਇੱਕ ਅਜਿਹਾ ਲੀਡਰ ਵੀ ਗਲਤ ਨਹੀਂ ਹੁੰਦਾ ਹੈ, ਉਸਨੇ ਦੂਸਰਿਆਂ ਤੋਂ ਸੱਚ ਕਦੇ ਨਹੀਂ ਮਿਲੇਗਾ। ਇਸ ਲਈ ਆਪਣੀ ਗਲਤੀ ਮੰਨਣਾ ਅਤੇ ਮੁਆਫੀ ਮੰਗਣਾ ਭਰੋਸਾ ਬਣਾਉਣ ਦਾ ਇੱਕ ਪਾਵਰਫੁਲ ਟੂਲ ਹੈ। Restoring trust that's been lost or broken. ਸਾਡਾ ਭਰੋਸਾ ਅਕਸਰ ਦੂਜੇ ਇਨਸਾਨ ਤੋਂ ਉਦੋਂ ਉੱਠ ਜਾਂਦਾ ਹੈ ਜਦੋਂ ਸਾਨੂੰ ਉਹ ਦੁੱਖ ਪਹੁੰਚਾਉਂਦਾ ਹੈ ਅਤੇ ਇਹ ਪਤਾ ਹੁੰਦਾ ਹੈ ਕਿ ਉਹਨਾਂ ਦਾ ਇਹ ਐਕਸ਼ਨ ਇੰਟੈਂਸ਼ਨਲ ਸੀ। ਕਈ ਵਾਰ ਆਪਣੀ ਫੀਲਿੰਗਸ ਨੂੰ ਉਸ ਇਨਸਾਨ ਨਾਲ ਸ਼ੇਅਰ ਕਰਕੇ ਅਸੀਂ ਚੀਜ਼ਾਂ ਨੂੰ ਅਲੱਗ ਤਰੀਕੇ ਨਾਲ ਦੇਖ ਸਕਦੇ ਹਾਂ ਅਤੇ ਸਾਨੂੰ ਅਹਿਸਾਸ ਹੁੰਦਾ ਹੈ ਕਿ ਉਹਨਾਂ ਦਾ ਇੰਟੈਂਸ਼ਨ ਉਹ ਨਹੀਂ ਸੀ ਜਿਸ ਦੀ ਅਸੀਂ ਕਲਪਨਾ ਕੀਤੀ ਸੀ। ਇਸ ਨਾਲ ਉਸ ਨੁਕਸਾਨ ਨੂੰ ਠੀਕ ਅਤੇ ਗਲਤਫਹਿਮੀ ਨੂੰ ਵੀ ਦੂਰ ਕੀਤਾ ਜਾ ਸਕਦਾ ਹੈ। ਇਸੇ ਤਰ੍ਹਾਂ ਜੇਕਰ ਸਾਨੂੰ ਲੱਗੇ ਕਿ ਅਸੀਂ ਕੁਝ ਅਜਿਹਾ ਕੀਤਾ ਹੈ ਜਿਸ ਨਾਲ ਅਸੀਂ ਕਿਸੇ ਦਾ ਭਰੋਸਾ ਖੋ ਦਿੱਤਾ ਹੈ, ਤਾਂ ਅਸੀਂ ਇਸ ਬਾਰੇ ਵਿੱਚ ਉਹਨਾਂ ਤੋਂ ਪਤਾ ਕਰ ਸਕਦੇ ਹਾਂ। ਇਹ ਸੱਚ ਹੈ ਕਿ ਇਹ ਜੀਵ ਹੈ, ਇਹ ਸਕਿਪ ਹੋ ਸਕਦਾ ਹੈ, ਪਰ ਇਸ ਨਾਲ ਆਖਿਰ ਵਿੱਚ ਭਰੋਸਾ ਹੋਰ ਗਹਿਰਾ ਹੋਵੇਗਾ ਕਿਉਂਕਿ ਦੂਸਰੇ ਇਨਸਾਨ ਨੂੰ ਲੱਗੇਗਾ ਕਿ ਉਹਨਾਂ ਦੀਆਂ ਜ਼ਰੂਰਤਾਂ ਦੀ ਵੀ ਕਦਰ ਕੀਤੀ ਜਾ ਰਹੀ ਹੈ। ਧੰਨਵਾਦ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।